ਬਹੁਤ ਜਵਾਕ ਸਾਲੇ ਲੱਦ ਕੇ ਤਰ ਤੁਰਦੇ ਆ ਇਹ।
ਹੁਣ ਤੱਕ ਪ੍ਰਿੰਸੀਪਲ ਨਹੀਂ ਇੱਥੇ ਪਹੁੰਚੀ, ਉਹਦਾ ਹੱਕ ਨਹੀਂ ਬਣਦਾ, ਸਕੂਲ ਦੀ ਪ੍ਰਿੰਸੀਪਲ ਦਾ ਹੱਕ ਨਹੀਂ ਬਣਦਾ ਵੀ ਬੱਚਾ ਐਕਸੀਡੈਂਟ ਹੋ ਗਿਆ ਸਾਡੀ ਗੱਡੀ। ਹੁਣ ਤੱਕ ਕੋਈ ਪ੍ਰਸ਼ਾਸਨ ਦੇ ਦੋ ਮੁਲਾਜ਼ਮ ਆਇਆ, ਘੰਟੇ ਤੋਂ ਉੱਪਰ ਹੋ ਗਿਆ ਐਕਸੀਡੈਂਟ ਹੋਏ ਨੂੰ। ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਇੱਥੇ ਜ਼ਿੰਮੇਵਾਰੀ ਨਹੀਂ ਬਣਦੀ ਇਹਨਾਂ ਦੀ। ਸਾਡਾ ਬੱਚਾ ਚਲਿਆ ਗਿਆ ਵਾ।
ਬਾਈ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਖਜੀਤ ਸਿੰਘ ਆ।
ਬਾਈ ਜੀ, ਸਕੂਲ ਦੇ ਵਿੱਚ ਜਾ
ਤੁਸੀਂ ਸਰਪੰਚ ਹੋ ਪਿੰਡ ਦੇ?
ਬਾਈ ਜੀ, ਸਕੂਲ ਦੇ ਵਿੱਚ ਜਾ ਕੇ ਆਏ ਆ, ਉੱਥੋਂ ਦੇ ਗਾਰਡ ਕਹਿੰਦੇ ਆ ਵੀ ਪ੍ਰਿੰਸੀਪਲ ਜਿੱਥੇ ਐਕਸੀਡੈਂਟ ਹੋਇਆ ਉੱਥੇ ਪਹੁੰਚ ਚੁੱਕੇ ਆ, ਨਾ ਤਾਂ ਕੋਈ ਹਜੇ ਤੱਕ ਹਸਪੀਟਲ ਦੇ ਵਿੱਚ ਪਹੁੰਚਿਆ ਤੇ ਨਾ ਇੱਥੇ ਤੱਕ ਪਹੁੰਚਿਆ।
ਵੈਨ ਦੇ ਹਾਲਾਤ ਦੇਖੋ ਤੁਸੀਂ, ਨਾ ਇਹਦੇ ਬ੍ਰੇਕ ਆ, ਨਾ ਇਹਦਾ ਕੋਈ ਕਾਗਜ਼ ਪੱਤਰ ਆ।
ਪ੍ਰਸ਼ਾਸਨ ਵੀ ਸੁੱਤਾ ਪਿਆ ਵਾ, ਸਕੂਲਾਂ ਵਾਲੇ ਵੀ ਸੁੱਤੇ ਪਏ ਆ।
ਕਿੰਨੇ ਬੱਚੇ ਸੀ ਜੀ ਇਹ 'ਚ?
ਲਗਭਗ ਪੰਜਾਹ ਬੱਚੇ ਹੋਣਗੇ ਜੀ ਇਹਦੇ ਚ।
ਬਾਈ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਸਾਰੇ ਬੰਦਿਆਂ ਨੂੰ ਪਤਾ, ਸਾਰੇ ਮਾਪਿਆਂ ਨੂੰ ਪਤਾ ਕਿ ਪੰਜਾਹ ਪੰਜਾਹ ਬੱਚੇ ਹੁੰਦੇ ਆ ਵੈਨਾਂ ਦੇ ਵਿੱਚ, ਫਿਰ ਕਿਉਂ ਚੜਾਉਂਦੇ ਆ ਮਾਪੇ?
ਬਾਈ ਜੀ, ਅਸੀਂ ਕਹਿ ਕੇ ਹੰਭ ਚੁੱਕਿਆ।
ਅਸੀਂ ਅਸੀਂ ਇਹਨਾਂ ਨੂੰ ਬਾਰ-ਬਾਰ ਕਹਿੰਦੇ ਆ,
ਜਦੋਂ ਜਦੋਂ ਮਤਲਬ ਇਹਦਾ ਮਤਲਬ ਇਹ ਕਹਿ ਸਕਦੇ ਆ ਕਿ ਬੱਚਿਆਂ ਨੂੰ ਸਿਰਫ ਪੈਸੇ, ਮਾਪਿਆਂ ਨੂੰ ਪੈਸੇ ਪਿਆਰੇ, ਬੱਚੇ ਨਹੀਂ।
ਅਸੀਂ ਪੈਸੇ, ਅਸੀਂ ਫੀਸਾਂ ਦਿੰਦੇ ਹਾਂ ਜੀ ਹਜ਼ਾਰ ਹਜ਼ਾਰ ਰੁਪਇਆ jagraon ਦਾ, ਪਰ ਇਹ ਸਕੂਲ ਵਾਲੇ ਦਾ ਫਰਜ਼ ਬਣਦਾ।
ਬਾਈ ਜੀ, ਆਪਾਂ ਹੀ ਚੜਾਉਂਦੇ ਆ ਬੱਚੇ, ਆਪਾਂ ਹੀ ਚੜਾਉਂਦੇ ਬੱਚੇ।
ਬਾਈ ਜੀ, ਮੈਂ ਦੱਸਦਾ ਜੀ,
ਤੁਸੀਂ ਕਿਉਂ ਚੜਾਉਂਦੇ ਹੋ ਫਿਰ ਬੱਚੇ? ਨਾ ਚੜਾਓ, ਬੰਦ ਕਰੋ।
ਬਾਈ ਜੀ, ਮੈਂ ਦੱਸਦਾ,
ਜੇ ਕੋਈ ਵਿਰੋਧ ਕਰਦਾ ਉਹਨੂੰ ਕਹਿੰਦੇ ਆਪਦੇ ਬੱਚੇ ਹਟਾਲਾ ਬੈਨ ਅਸੀਂ ਬਦਲਣੀ।
ਬਾਈ ਜੀ, ਮੈਂ ਦੱਸਦਾ, ਮੇਰੀ ਬੇਟੀ ਡੀਐਚਪੀ, ਮੇਰੀ ਬੇਟੀ ਡੀਐਚਪੀ ਕਾਲਜ ਪੜ੍ਹਦੀ ਆ, ਉਹਨੂੰ ਐਕਸੀਡੈਂਟ ਪੈ ਗਿਆ, ਇਹਨੂੰ ਅੱਗ ਲੱਗ ਗਈ।
ਦੱਸੋ ਬੱਚੇ ਕਿੱਥੇ ਪੜਾਈਏ, ਕਿੱਥੇ ਬੱਚੇ ਪੜਾਈਏ ਅਸੀਂ? ਜੇ ਕੋਈ ਵਿਰੋਧ
jagraon ਪ੍ਰੈਸ, jagraon ਪ੍ਰੈਸ ਵੱਲੋਂ ਘੱਟੋ ਘੱਟ ਪੰਜਾਹ ਵਾਰੀ ਇਹ ਖਬਰਾਂ ਲਾਈਆਂ ਗਈਆਂ, ਘੱਟੋ ਘੱਟ ਪੰਜਾਹ ਵਾਰੀ।
ਬਾਈ ਜੀ, ਜਿਹੜਾ ਕੋਈ ਵਿਰੋਧ ਕਰਦਾ ਉਹਨੂੰ ਕਹਿੰਦੇ ਆਪਦੇ ਬੱਚੇ ਹਟਾਲਾ, ਹੋਰ ਗੱਡੀਆਂ ਵਾਲਾ। ਦੱਸੋ ਮਾਂ ਪਿਓ ਕੀ ਕਰਨ, ਆਪਦੇ ਬੱਚੇ ਕਿਹੜੇ ਸਕੂਲ 'ਚ ਪੜਾਉਣ?
ਜਿਹੜੇ ਸਾਧਨਾਂ ਸਾਧਨਾਂ ਤੇ ਆਉਂਦੇ ਹਟਾ ਤੇ ਆਉਣੋਂ ਹਟਾ ਤੇ ਉਹ।
ਤੁਹਾਡਾ ਕੀ ਨਾਮ ਹੈ ਵੀਰੇ?
ਸਤਨਾਮ ਸਿੰਘ।
ਕੀ ਗੱਲ ਕੀ ਹੋਈ ਸੀ ਵੀਰੇ?
ਉਹ ਦਾਰੂ ਦੂਰੂ ਪੀਤੀ ਦੱਸਦੇ ਡਰਾਈਵਰ ਦੀ ਉਹਨੇ ਗੱਡੀ।
ਬਾਈ ਜੀ, ਇੱਕ ਮਿੰਟ ਮੇਰੀ ਗੱਲ ਸੁਣੋ, ਇਹ ਬੱਚੇ ਤੁਹਾਨੂੰ ਪਤਾ ਨਾ ਬੱਸ ਚ ਆਉਂਦੇ ਇਸ ਚ, ਤੇ ਜੇ ਬੱਸਾਂ ਕਬਾੜ ਆ, ਤੁਹਾਨੂੰ ਇਸ ਗੱਲ ਦਾ ਨਹੀਂ ਪਤਾ?
ਹਾਂਜੀ ਹਾਂ। ਬੱਸਾਂ ਉਹਨਾਂ ਨੂੰ ਬਹੁਤ ਕਰਿਆ ਕਿਹਾ।
ਬਾਈ ਜੀ, ਤੁਸੀਂ ਕਹਿੰਦੇ ਹੋ ਪਤਾ, ਇਹ ਬੱਸਾਂ ਦੇ ਵਿੱਚ ਮਾਪਿਆਂ ਨੂੰ ਨਹੀਂ ਪਤਾ ਜਦੋਂ ਬੱਚੇ ਪੰਜਾਹ ਵਜੇ ਚੜਾਏ ਜਾਂਦੇ ਆ?
ਸੁਣਦੇ ਹੀ ਨਹੀਂ ਉਹ ਗੱਲ। ਹੁਣ ਜਵਾਕ ਦਾ ਦੇਖ ਲਓ
ਨਹੀਂ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ, ਜੇ ਬੱਚੇ ਤੁਸੀਂ ਆਪ ਚੜਾਉਂਦੇ ਹੋ ਪੰਜਾਹ ਪੰਜਾਹ, ਤੁਹਾਨੂੰ ਉਦੋਂ ਨਹੀਂ ਪਤਾਗਾ?
ਵੀ ਬੱਚੇ ਦਾ ਅਸੀਂ
ਤੁਹਾਨੂੰ ਇਹ ਵੀ ਤਾਂ ਪਤਾ ਨਾ ਬੱਸਾਂ ਕਬਾੜ ਆ।
ਕਿਹਾ ਵੀਰੇ ਅਸੀਂ ਉਹਨਾਂ ਨੂੰ ਨਹੀਂ
ਕੋਈ ਮਾਪੇ ਨਹੀਂ ਇਸ ਗੱਲ ਨੂੰ ਸਮਝਦੇ, ਜਦੋਂ ਬੱਚਿਆਂ ਦੀ ਜਾਨ ਜਾਂਦੀ ਉਦੋਂ ਮਾਪੇ ਰੋਂਦੇ ਆ।
ਉਹ ਉਹਦਾ ਆਈ ਹਰੇਕ ਤੇਰਾ ਆਏ ਹੁੰਦਾ ਉਹਦਾ ਜੀ। ਹਾਂ, ਗੁਰਮਨ ਸਿੰਘ ਖਾੜਾ।
ਕੀ ਨਾਮ ਸੀ ਇਹਦਾ ਮੁੰਡੇ ਦਾ ਜੀ? ਕਿਹੜਾ ਪਿੰਡ ਆ? ਕਿੰਨੇ ਭੈਣ ਭਰਾ ਹੈ?
ਦੋ ਭਰਾ ਹੀ ਸੀਗੇ।